ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਵੀਰ ਭਰਾਵਾਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆਏ ਸੱਤ ਤੋਂ ਅੱਠ ਟਰੈਕਟਰ। ਪਹਿਲਾ ਟਰੈਕਟਰ ਤਾਂ ਹੈਗਾ ਆਈਸ਼ਰ ਦੋ ਸੌ ਇਕਤਾਲੀ, ਦੋ ਹਜ਼ਾਰ ਤਿੰਨ ਮਾਡਲ। ਟਰੈਕਟਰ ਬਾਡੀ ਲਾਈਨ ਦਾ ਸਾਫ਼ ਹੈ, ਸ਼ੋਅ ਦੀ ਪੁਰਾਣੀ ਟੱਚਿੰਗ ਹੋਈ ਸੀ ਨਾ, ਰੰਗ ਉਖੜ ਜੇ ਗਿਆ। ਬਾਕੀ ਟਰੈਕਟਰ ਪੂਰਾ ਸਾਫ਼ ਹੈ, ਟਾਇਰ ਟੂਰ ਕੰਮ ਵਾਲੇ ਹੈਗੇ ਵਧੀਆ। ਤਿੰਨ ਮਾਡਲ ਹੈ। ਟਰੈਕਟਰ ਦਾ ਰੇਟ ਇੱਕੋ ਹੀ ਰੱਖਿਆ ਜੀ ਆਪਾਂ, ਜੈਸ ਨੋ, ਫਿਕਸ ਰੇਟ ਹੈ ਇਹਦਾ ਨੱਬੇ ਹਜ਼ਾਰ ਰੁਪਈਆ। ਤਿੰਨ ਮਾਡਲ ਹੈ, ਹਰਿਆਣਾ ਨੰਬਰ ਹੈ। ਮਗਰਾੜਾ ਮਗਰੂੜਾਂ ਦਾ ਸਾਫ਼ ਹੈ ਟਰੈਕਟਰ, ਵਧੀਆ ਸਾਫ਼ ਕੰਡੀਸ਼ਨ ਦਾ, ਸੈਲਫ ਸਟਾਰਟ ਬੈਟਰੀ ਹੈ, ਕਿੱਲੀਆਂ ਵਾਲੀ ਵੱਡੀ ਹੁੱਕ ਲੱਗੀ ਬਈ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਇਹਦਾ ਦੋ ਹਜ਼ਾਰ ਤਿੰਨ ਮਾਡਲ ਦਾ ਇੱਕੋ ਹੀ ਰੇਟ ਹੈ ਜੀ, ਨੱਬੇ ਹਜ਼ਾਰ ਰੁਪਈਆ, ਫਿਕਸ ਰੇਟ ਹੀ ਹੈ ਬਸ। ਅੱਗੇ ਆ ਗਿਆ ਮੈਸੀ ਚੁਤਾਲੀ ਦਸ ਸਾਈਡ ਗੀਅਰ, ਦੋ ਹਜ਼ਾਰ ਅੱਠ ਮਾਡਲ, ਰਾਜਸਥਾਨ ਨੰਬਰ। ਟਰੈਕਟਰ ਠੀਕ ਹੈ ਜੀ, ਸ਼ੋਅ ਦੀ ਪੁਰਾਣੀ ਮਾੜੀ ਮੋਟੀ ਟੱਚਿੰਗ ਹੈਗੀ ਹੈ ਜੀ। ਟਰੈਕਟਰ ਠੀਕ ਹੈ, ਵਧੀਆ, ਰੇਟ ਬਿਲਕੁਲ ਜਾਇਜ਼ ਹੈ ਇਹਦਾ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਰੇਟ ਜਿਹੜੇ ਆਪਾਂ ਦੱਸਾਂਗੇ ਜੀ ਜ਼ਿਆਦਾਤਰ ਫਿਕਸ ਹੀ ਹੋਣਗੇ, ਜ਼ਿਆਦਾਤਰ ਵੱਧ ਘੱਟ ਹੋਣੇ ਨਹੀਂ ਵਾਲੇ, ਕਿ ਥੋੜ੍ਹੇ ਮੋਟੇ ਤਾਂ ਮਾਨ ਮਾਨ ਸਨਮਾਨ ਹੋ ਜੂ ਮੌਕੇ 'ਤੇ, ਪਰ ਜ਼ਿਆਦਾ ਨਹੀਂ ਹੋਣੇ ਜੀ। ਵਧੀਆ ਟਰੈਕਟਰ ਜੀ, ਅਗਲੇ ਟਾਇਰ ਚੰਗੇ ਆ, ਮਗਰਲੇ ਥੋੜ੍ਹੇ ਘੱਟ ਟਾਇਰ। ਸਾਈਡ ਗੇਅਰ ਟਰੈਕਟਰ ਆ, ਦੋ ਹਜ਼ਾਰ ਅੱਠ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ। ਅੱਗੇ ਆ ਗਿਆ ਸੋਨਾਲੀਕਾ ਦੋ ਹਜ਼ਾਰ ਸੱਤ ਮਾਡਲ, ਅਗਲੇ ਟਾਇਰ ਚੰਗੇ ਆ, ਮਗਰਲੇ ਵੀ ਚੰਗੇ ਠੀਕ ਹੈ ਤੇ ਕੰਮ ਵਾਲੇ ਵਧੀਆ। ਦੋ ਹਜ਼ਾਰ ਸੱਤ ਮਾਡਲ ਹੈ, ਰਾਜਸਥਾਨ ਨੰਬਰ ਹੈ, ਤਿੰਨ ਸਿਲੰਡਰ ਆ, ਵੱਡੇ ਇੰਜਣ ਵਾਲਾ ਜੀ। ਵਧੀਆ ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਤਾਂ ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਬਾਡੀ ਲਾਈਨ ਦਾ ਵੀ, ਰਿੰਬਾਂ ਰੂੰਬਾਂ ਦਾ ਵੀ ਚੰਗਾ ਹੈ, ਸ਼ੋਅ ਸ਼ੂ ਦਾ, ਮਗਰਾੜਾ ਮਗਰੂੜਾਂ ਦਾ ਸਾਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਇਹਦਾ ਰੇਟ ਰੱਖਿਆ ਜੀ ਆਪਾਂ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਏ ਦਾ ਤਿੰਨ ਸਿਲੰਡਰ ਟਰੈਕਟਰ, ਦੋ ਹਜ਼ਾਰ ਸੱਤ ਮਾਡਲ, ਵਧੀਆ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਟਰਾਲੀ ਵਾਸਤੇ ਬਹੁਤ ਚੰਗਾ ਮੰਨਿਆ ਜਾਂਦਾ ਇਹਨੂੰ। ਇਹ ਸ਼ਿਵਰਾਜ ਦੇਤਾ ਜੀ, ਕਬਾੜੀਆਂ ਨੂੰ ਦੇਤਾ ਜੀ। ਅੱਗੇ ਸੋਨਾਲੀਕਾ ਪੈਂਤੀ, ਦੋ ਹਜ਼ਾਰ ਅੱਠ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ ਜੀ। ਰਾਜਸਥਾਨ ਨੰਬਰ, ਦੋ ਹਜ਼ਾਰ ਅੱਠ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ, ਤਿੰਨ ਸਿਲੰਡਰ ਟਰੈਕਟਰ, ਸੈਂਟਰ ਗੇਅਰ, ਕੰਡੀਸ਼ਨ ਸਾਫ਼ ਹੈ, ਰੇਟ ਜਾਇਜ਼ ਹੀ ਹੈ ਇਹਦਾ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਆਹ ਸ਼ਿਵਰਾਜ ਜਿਹੜਾ ਆਪਾਂ ਦੇਤਾ ਕਬਾੜੀਆਂ ਨੂੰ ਜੀ। ਆਹ ਸੱਤ ਪੈਂਤੀ ਸੋਨਾਲੀਕਾ ਫੇਰ ਆ ਗਿਆ ਇੱਕ ਜੀ, ਇਹ ਦੋ ਹਜ਼ਾਰ ਛੇ ਮਾਡਲ ਹੈ। ਇਹਦੀ ਕੰਡੀਸ਼ਨ ਬਹੁਤ ਸਾਫ਼ ਹੈ, ਥੋੜ੍ਹੀ ਨਾ ਮਗਰਾੜਾਂ ਦੀ ਤਿਆਰੀ ਕਰਨ ਵਾਲੀ ਹੈ, ਬਾਕੀ ਟਰੈਕਟਰ ਚੰਗਾ ਜੀ। ਇਹਦਾ ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਜੀ। ਦੋ ਹਜ਼ਾਰ ਛੇ ਮਾਡਲ, ਹਰਿਆਣਾ ਨੰਬਰ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਏ ਦਾ ਟਰੈਕਟਰ ਹੈ ਜੀ ਇਹ। ਬਹੁਤ ਕੀਮਤਾਂ ਜਿਹੜੀਆਂ ਆਪਾਂ ਸਾਰੇ ਟਰੈਕਟਰਾਂ ਦੀਆਂ ਜਾਇਜ਼ ਹੀ ਰੱਖੀਆਂ, ਕੋਈ ਜ਼ਿਆਦਾ ਨਹੀਂ ਰੇਟ ਰੱਖਿਆ, ਸਾਰਾ ਫਿਕਸ ਜਿਹਾ ਰੇਟ ਹੀ ਹੈ, ਕੋਈ ਬਾਹਲਾ ਵੱਧ ਘੱਟ ਨਹੀਂ ਹੋਣਾ ਮੌਕੇ 'ਤੇ, ਮਾਨ ਸਨਮਾਨ ਹੀ ਹੋਣਾ ਜੀ ਰੇਟਾਂ ਦਾ, ਜ਼ਿਆਦਾ ਨਹੀਂ ਹੋਣਾ ਕੋਈ।